ਸਾਡੀ ਸੀਆਈਏ ਟੀਮ ਦੇ ਇੰਚਾਰਜ ਰਵੀ ਕੁਮਾਰ ਜੀ 2 ਦੇ ਇੰਚਾਰਜ ਨੇ, ਇਹਨਾਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਕੋਲੋਂ ਇੱਕ ਸੋਨੇ ਦੀ ਚੇਨ, ਇੱਕ ਹਾਰ ਸੋਨੇ ਦਾ, ਦੋ ਮੰਗਲ ਸੂਤਰ, 130 ਗ੍ਰਾਮ ਟੋਟਲ ਸੋਨਾ ਰਿਕਵਰ ਕੀਤਾ ਗਿਆ। ਇਹਦੇ ਖਿਲਾਫ ਪਹਿਲਾਂ ਵੀ 9 ਮੁਕੱਦਮੇ ਚੋਰੀ ਦੇ ਹੀ ਦਰਜ ਨੇ।
Amritsar ਦੇ ਸੀਆਈਏ ਸਟਾਫ 2 ਦੀ ਪੁਲਿਸ ਵੱਲੋਂ ਸੋਨਾ ਚੋਰੀ ਕਰਨ ਦੇ ਮਾਮਲੇ ਨੂੰ ਟਰੇਸ ਕਰ ਲਿਆ ਗਿਆ ਹੈ ਔਰ ਇਸ ਮਾਮਲੇ ਦੇ ਵਿੱਚ ਇੱਕ ਦੋਸ਼ੀ ਨੂੰ ਕਾਬੂ ਕੀਤਾ ਹੈ। ਸੋ ਦੱਸ ਦਿੰਦੇ ਹਾਂ ਕਿ ਇਸ ਦੋਸ਼ੀ ਪਾਸੋਂ 130 ਗ੍ਰਾਮ ਸੋਨਾ ਬਰਾਮਦ ਹੋਇਆ ਹੈ ਔਰ ਇਸ ਉੱਤੇ ਪਹਿਲਾਂ ਵੀ 9 ਦੇ ਕਰੀਬ ਮਾਮਲੇ ਦਰਜ ਨੇ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾਵੇਗਾ ਤੇ ਰਿਮਾਂਡ ਦੌਰਾਨ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਵੀ ਉਮੀਦ ਹੈ। ਇਸ ਦੇ ਨਾਲ ਦੇ ਨਾਲ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਕਿ ਥਾਣਾ ਕੰਟੇਨਮੈਂਟ ਵਿਖੇ ਚੋਰੀ ਦੇ ਮਾਮਲੇ ਵਿੱਚ ਸੀਆਈਏ ਸਟਾਫ ਨੂੰ ਇੱਕ ਦੋਸ਼ੀ ਲੁਕਸ ਮਸੀਹ ਨਾਮ ਦੱਸਿਆ ਜਾ ਰਿਹਾ ਹੈ, ਜਿਸ ਨੂੰ ਲੱਕੀ ਵੀ ਕਿਹਾ ਜਾਂਦਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਪਾਸੋਂ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ, ਜਿਸ ਦਾ ਵਜ਼ਨ 130 ਗ੍ਰਾਮ ਦੇ ਕਰੀਬ ਹੈ। ਫਿਲਹਾਲ ਦੋਸ਼ੀ ਦੇ ਉੱਤੇ ਪਹਿਲੇ ਵੀ ਕਈ ਪਰਚੇ ਦਰਜ ਨੇ।
ਮਾਨਯੋਗ ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਡੀਸੀਪੀ ਰਵਿੰਦਰਪਾਲ ਸਿੰਘ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਰਵੀ ਕੁਮਾਰ ਜੀ 2 ਦੇ ਇੰਚਾਰਜ ਨੇ, ਇਹਨਾਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਨਾਂ ਹੈਗਾ ਲੁਕਸ ਮਸੀਹ ਉਰਫ ਲੱਕੀ ਮਸੀਹ। ਇਹ ਮਜੀਠਾ ਰੋਡ amritsar ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ ਇੱਕ ਸੋਨੇ ਦੀ ਚੇਨ, ਇੱਕ ਹਾਰ ਸੋਨੇ ਦਾ, ਦੋ ਮੰਗਲ ਸੂਤਰ, 130 ਗ੍ਰਾਮ ਟੋਟਲ ਸੋਨਾ ਰਿਕਵਰ ਕੀਤਾ ਗਿਆ। ਇਹਦੇ ਖਿਲਾਫ ਮੁਕੱਦਮਾ 13 ਨੰਬਰ ਮੁਕੱਦਮਾ ਕੰਟੋਨਮੈਂਟ ਥਾਣੇ ਵਿੱਚ ਦਰਜ ਹੈ ਤੇ ਇਹਦੇ ਖਿਲਾਫ ਪਹਿਲਾਂ ਵੀ 9 ਮੁਕੱਦਮੇ ਚੋਰੀ ਦੇ ਹੀ ਦਰਜ ਨੇ।
ਪਹਿਲਾਂ 9 ਮੁਕੱਦਮੇ ਦਰਜ ਨੇ?
ਹਾਂਜੀ।
ਤੇ ਇਹ ਸਾਰੇ ਕੋਈ ਵਾਰਦਾਤ ਇਹਨੇ ਕੀਤੀ ਕਿੱਥੇ ਹੋਈ?
ਇਹ 13, ਇਹ ਮੁਕੱਦਮਾ ਹੈਗਾ 14/2/25 ਦਾ, 305, 331 3 ਬੀਐਨਐਸ ਥਾਣਾ ਕੰਟੋਨਮੈਂਟ ਦਾ ਮੁਕੱਦਮਾ ਹੈ।
ਸਰ, ਕਿਹੜੇ ਏਰੀਏ 'ਚ ਹੋਈ ਸੀ ਇਹ ਵਾਰਦਾਤ?
ਇਹ ਕੰਟੋਨਮੈਂਟ ਥਾਣੇ ਦੇ ਵਿੱਚ ਹੀ ਹੋਈ ਸੀ।
ਠੀਕ।
ਤੇ ਹੁਣ ਤੱਕ ਦੀ ਕਿੰਨੀ ਰਿਕਵਰੀ ਹੋਈ ਸਰ?
ਇਹ 130 ਗ੍ਰਾਮ ਸੋਨਾ ਹੁਣ ਤੱਕ ਰਿਕਵਰ ਹੋ ਚੁੱਕਾ ਹੈ, ਬਾਕੀ ਹਲੇ ਹੋਣ ਵਾਲਾ।
ਤੇ ਨੌਜਵਾਨ ਕਿੰਨੀ ਉਮਰ ਇਹਦੀ ਤੇ ਕਿੰਨਾ ਪੜ੍ਹਿਆ ਲਿਖਿਆ ਹੈਗਾ ਜੀ?
ਇਹ ਕੁਝ ਖਾਸ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਉਮਰ ਇਹਦੀ ਹੈਗੀ 22-23 ਸਾਲ ਹੋਣੀ।
ਬੇਸਿਕਲੀ ਕੰਮ ਕੀ ਕਰਦਾ ਸੀ ਇਹ?
ਕੰਮ ਇਹਦਾ ਕੁਛ ਨਹੀਂ, ਇਹੀ ਚੋਰੀ ਦਾ ਹੀ ਹੈ। 9 ਮੁਕੱਦਮੇ ਪਹਿਲਾਂ ਹੀ ਦਰਜ ਨੇ ਇਹਦੇ ਤੇ ਜੀ।
ਠੀਕ।
ਠੀਕ।
Amritsar ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਮਾੜੇ ਅਨਸਰਾਂ ਦੀ ਚੋਰੀ ਦੀਆਂ ਵਾਰਦਾਤਾਂ ਨੂੰ ਜੋ ਅੰਜਾਮ ਦਿੰਦੇ ਨੇ, ਉਹਨਾਂ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਇਸ ਮਾਮਲੇ ਨੂੰ ਵੀ ਟਰੇਸ ਕਰਕੇ ਜਲਦ ਹੀ ਦੋਸ਼ੀ ਦੀ ਗ੍ਰਿਫਤਾਰੀ ਵੀ ਕਰ ਲਈ ਗਈ ਹੈ। Amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari.